ਰਾਜ ਤੇ ਸੋਨਮ ਹੁਣ ਖੁਦ ਹੀ ਇੱਕ ਦੂਸਰੇ ਦੇ ਉੱਤੇ ਇਲਜ਼ਾਮ ਲਾ ਰਹੇ ਨੇ। ਸੋਨਮ ਦੇ ਆਸ਼ਿਕ ਰਾਜ ਵੱਲੋਂ ਸੋਨਮ ਨੂੰ ਇਸ ਪੂਰੀ ਘਟਨਾ ਦਾ ਮਾਸਟਰਮਾਈਂਡ ਕਿਹਾ ਜਾ ਰਿਹਾ, ਤਾਂ ਦੂਜੇ ਪਾਸੇ ਸੋਨਮ ਵੱਲੋਂ ਰਾਜ ਨੂੰ ਮਾਸਟਰਮਾਈਂਡ ਘੋਸ਼ਿਤ ਕਰ ਦਿੱਤਾ ਗਿਆ। ਮਤਲਬ ਜਿਸ ਪਿਆਰ ਦੇ ਚੱਕਰ ਦੇ ਵਿੱਚ ਦੋਨਾਂ ਦੇ ਦੁਆਰਾ ਰਾਜਾ ਰਘੂਵੰਸ਼ੀ ਨੂੰ ਟਿਕਾਣੇ ਲਾਇਆ ਗਿਆ ਹੈ, ਹੁਣ ਉਸੇ ਪਿਆਰ 'ਚ ਦਰਾਰ ਆ ਚੁੱਕੀ ਹੈ ਤੇ ਇਹ ਦੋਨੋਂ ਹੁਣ ਜੁਰਮ ਤਾਂ ਕਰ ਚੁੱਕੇ ਨੇ, ਪਰ ਉਸ ਤੋਂ ਬਾਅਦ ਮਿਲਣ ਵਾਲੀ ਸਜ਼ਾ ਤੋਂ ਦੋਨੋਂ ਹੀ ਡਰ ਚੁੱਕੇ ਨੇ ਤੇ ਇਸੇ ਵਜ੍ਹਾ ਦੇ ਕਾਰਨ ਇੱਕ ਦੂਸਰੇ ਨੂੰ ਮਾਸਟਰਮਾਈਂਡ ਘੋਸ਼ਿਤ ਕਰਨ ਦੇ ਉੱਤੇ ਤੁਲੇ ਹੋਏ ਨੇ। ਰਾਜਾ ਰਘੂਵੰਸ਼ੀ ਨੂੰ ਟਿਕਾਣੇ ਲਾਉਣ ਲਈ ਦੋ ਪਲਾਨ ਬਣਾਏ ਗਏ ਸੀ। ਪਹਿਲਾਂ ਤੈਅ ਕੀਤਾ ਗਿਆ ਸੀ ਕਿ ਕਿਸੇ ਹਥਿਆਰ ਦਾ ਪ੍ਰਯੋਗ ਨਹੀਂ ਕੀਤਾ ਜਾਊਗਾ, ਬਸ ਸੋਨਮ ਤੇ ਰਾਜਾ ਕਿਸੇ ਉੱਚੀ ਪਹਾੜੀ ਦੇ ਉੱਤੇ ਜਾਣਗੇ ਤੇ ਫਿਰ ਉੱਥੋਂ ਹੀ ਰਾਜਾ ਨੂੰ ਧੱਕਾ ਦੇ ਦਿੱਤਾ ਜਾਊਗਾ। ਪਰ ਜੇਕਰ ਇਹ ਪਲਾਨ ਫੇਲ ਹੋ ਗਿਆ ਤਾਂ ਇਸੇ ਵਜ੍ਹਾ ਦੇ ਕਾਰਨ ਇਸੇ ਚੀਜ਼ ਨੂੰ ਸੋਚ ਕੇ ਉਹਨਾਂ ਦੇ ਦੁਆਰਾ ਤਿੰਨ ਸੁਪਾਰੀ ਕਿਲਰਸ ਹਾਇਰ ਕੀਤੇ ਗਏ ਸੀ ਤੇ ਉਹਨਾਂ ਨੂੰ ਆਪਦੇ ਨਾਲ ਰੱਖਿਆ ਗਿਆ ਤੇ ਸੋਨਮ ਦੇ ਦੁਆਰਾ ਲਗਾਤਾਰ ਉਹਨਾਂ ਦੇ ਨਾਲ ਆਪਣੀ ਲੋਕੇਸ਼ਨ ਸ਼ੇਅਰ ਕੀਤੀ ਜਾਂਦੀ ਰਹੀ ਆ। ਜਦੋਂ ਇਹ ਸਭ ਉਸ ਪੁਆਇੰਟ ਦੇ ਉੱਤੇ ਪਹੁੰਚੇ ਤਾਂ ਸਭ ਤੋਂ ਪਹਿਲਾਂ ਵਾਰ ਵਿਸ਼ਾਲ ਵੱਲੋਂ ਕੀਤਾ ਜਾਂਦਾ ਤੇ ਰਾਜਾ ਥੱਲੇ ਡਿੱਗ ਪੈਂਦਾ। ਕੁਝ ਸਮੇਂ ਬਾਅਦ ਉਹ ਤਿੰਨੋਂ ਰਾਜਾ ਨੂੰ ਚੱਕਣ ਲੱਗਦੇ ਨੇ। ਕੋਲ ਖੜੀ ਸੋਨਮ ਵੀ ਉਹਨਾਂ ਦੇ ਕੋਲ ਆਉਂਦੀ ਆ। ਫਿਰ ਦੋ ਬੰਦਿਆਂ ਦੇ ਦੁਆਰਾ ਲੱਤਾਂ ਤੇ ਦੋ ਦੇ ਦੁਆਰਾ ਇਸ ਦੀਆਂ ਬਾਹਾਂ ਫੜ ਲਈਆਂ ਜਾਂਦੀਆਂ ਨੇ ਤੇ ਇਹਨਾਂ ਅੱਠਾਂ ਹੱਥਾਂ ਦੇ ਵਿੱਚ ਦੋ ਹੱਥ ਸੋਨਮ ਦੇ ਵੀ ਸੀ, ਜਾਣੀ ਕਿ ਰਾਜਾ ਦੀ ਖੁਦ ਦੀ ਪਤਨੀ ਦੇ, ਜਿਸ ਨਾਲ ਉਸ ਦਾ ਕੁਝ ਦਿਨ ਪਹਿਲਾਂ ਹੀ ਵਿਆਹ ਹੋਇਆ ਸੀ ਤੇ ਜਿਸ ਦੇ ਨਾਲ ਉਹ ਇਸ ਵਕਤ ਮੇਘਾਲਿਆ ਦੇ ਇਹਨਾਂ ਵਾਦੀਆਂ ਦੇ ਵਿੱਚ ਹਨੀਮੂਨ ਮਨਾਉਣ ਦੇ ਲਈ ਆਈ ਹੋਈ ਸੀ। ਫਿਰ ਉਸ ਨੂੰ ਸੋਨਮ ਦੇ ਦੁਆਰਾ ਤਿੰਨਾਂ ਨਾਲ ਮਿਲ ਕੇ ਖਾਈ ਦੇ ਵਿੱਚ ਸੁੱਟ ਦਿੱਤਾ ਜਾਂਦਾ। ਇੱਥੇ ਇਹ ਪੰਜੇ ਦੋ ਸਕੂਟਰੀਆਂ ਦੇ ਉੱਤੇ ਆਏ ਸੀ ਤੇ ਵਾਪਸ ਜਾਂਦੇ ਸਮੇਂ ਸਿਰਫ ਚਾਰ ਹੀ ਰਹਿ ਗਏ ਸੀ, ਕਿਉਂਕਿ ਰਾਜਾ ਖਾਈ ਦੇ ਵਿੱਚ ਸੀ। ਇਹ ਪਹਾੜੀ ਤੋਂ ਨੀਚੇ ਉਤਰਦੇ ਨੇ, ਇੱਕ ਸਕੂਟਰੀ ਦੇ ਉੱਤੇ ਦੋ ਆਦਮੀ ਬੈਠਦੇ ਨੇ ਤੇ ਦੂਸਰੀ ਦੇ ਉੱਤੇ ਸੋਨਮ ਤੇ ਇੱਕ ਤੀਸਰਾ ਕਿਲਰ ਉਸ ਦੇ ਨਾਲ ਬੈਠਦਾ ਤੇ ਫਿਰ ਉੱਥੋਂ ਨਿਕਲ ਪੈਂਦੇ ਨੇ। ਰਸਤੇ ਦੇ ਵਿੱਚ ਕਰੀਬ 6 ਕਿਲੋਮੀਟਰ ਦੂਰ ਜਾ ਕੇ ਉਹਨਾਂ ਦੇ ਦੁਆਰਾ ਰੇਨਕੋਟ ਨੂੰ ਸੁੱਟਿਆ ਜਾਂਦਾ। ਫਿਰ 6 ਕਿਲੋਮੀਟਰ ਹੋਰ ਅੱਗੇ ਜਾਂਦੇ ਨੇ ਤੇ ਸੋਨਮ ਸਕੂਟਰੀ ਤੋਂ ਉਤਰਦੀ ਹੈ ਤੇ ਉਸ ਜਗ੍ਹਾ ਦੇ ਉੱਤੇ ਉਸ ਸਕੂਟੀ ਨੂੰ ਲਾਵਾਰਸ ਛੱਡ ਦਿੱਤਾ ਜਾਂਦਾ। ਤਿੰਨੋਂ ਸੁਪਾਰੀ ਅਲੱਗ-ਅਲੱਗ ਨਿਕਲਦੇ ਨੇ ਤੇ ਸੋਨਮ ਇੱਥੋਂ ਅਲੱਗ ਨਿਕਲ ਜਾਂਦੀ ਹੈ। ਜਦੋਂ ਰਾਜਾ ਤੇ ਸੋਨਮ ਮੇਘਾਲਿਆ ਪਹੁੰਚੇ ਸੀ ਤਾਂ ਇਹਨਾਂ ਦੋਨਾਂ ਦੇ ਕੋਲ ਟੋਟਲ 4 ਮੋਬਾਈਲ ਮੌਜੂਦ ਸੀ, ਪਰ ਹਾਲੇ ਤੱਕ ਪੁਲਿਸ ਦੇ ਹੱਥ ਸਿਰਫ ਇੱਕ ਹੀ ਲੱਗ ਪਾਇਆ। ਵਿਆਹ ਤੋਂ ਬਾਅਦ ਸੋਨਮ ਰਾਜਾ ਰਘੂਵੰਸ਼ੀ ਦੇ ਨਾਲ ਉਸਦੇ ਸਹੁਰੇ ਪਰਿਵਾਰ ਦੇ ਵਿੱਚ 3 ਦਿਨ ਰਹੀ ਸੀ, 11, 12 ਤੇ 13 ਨੂੰ। ਪਰ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਵੀ ਉਸਦੇ ਦੁਆਰਾ ਰਾਜਾ ਰਘੂਵੰਸ਼ੀ ਨੂੰ ਆਪਦੇ ਨਜ਼ਦੀਕ ਨਹੀਂ ਆਉਣ ਦਿੱਤਾ ਗਿਆ, ਜਾਣੀ ਕਿ ਉਹਨਾਂ ਦੇ ਵਿਚਕਾਰ ਪਤੀ ਪਤਨੀ ਵਾਲਾ ਕੋਈ ਵੀ ਸੰਬੰਧ ਨਹੀਂ ਬਣ ਪਾਇਆ। ਉਸ ਦਾ ਵੀ ਇੱਕ ਕਾਰਨ ਸੀ, ਕਿਉਂਕਿ ਸੋਨਮ ਨੇ ਆਪਦੇ ਪਤੀ ਨੂੰ ਆਖਿਆ ਸੀ ਕਿ ਉਸ ਨੇ ਇੱਕ ਮੰਨਤ ਮੰਗੀ ਹੈ ਕਿ ਜਦੋਂ ਤੱਕ ਉਹ ਕਾਮਾਖਿਆ ਮੰਦਿਰ ਦੇ ਦਰਸ਼ਨ ਕਰਕੇ ਨਹੀਂ ਆਊਗੀ, ਉਦੋਂ ਤੱਕ ਉਹ ਇੱਕ ਦੂਸਰੇ ਦੇ ਨਜ਼ਦੀਕ ਨਹੀਂ ਜਾਣਗੇ। ਰਾਜਾ ਨੇ ਕਿਹਾ, ਜੇਕਰ ਤੇਰੀ ਇਹੀ ਮਰਜ਼ੀ ਹੈ ਤਾਂ ਮੈਨੂੰ ਕੋਈ ਤਕਲੀਫ ਨਹੀਂ। ਤੇ ਇਸੇ ਵਜ੍ਹਾ ਦੇ ਕਾਰਨ ਤਿੰਨਾਂ ਦਿਨਾਂ ਦੇ ਵਿੱਚ ਦੋਨਾਂ ਦੇ ਵਿਚਕਾਰ ਪਤੀ ਪਤਨੀ ਵਾਲੇ ਸੰਬੰਧ ਨਹੀਂ ਬਣਦੇ। ਹੁਣ ਤੱਕ ਸੋਨਮ ਇੰਤਜ਼ਾਰ ਕਰ ਰਹੀ ਸੀ। 14 ਤੋਂ ਲੈ ਕੇ 20 ਤੱਕ ਉਹ ਪੇਕੇ ਘਰ ਰਹਿੰਦੀ ਹੈ ਤੇ ਫਿਰ ਉੱਥੋਂ ਨਿਕਲ ਕੇ ਸਿੱਧੇ ਹੀ ਉਹ ਗੁਹਾਟੀ ਜਾਂਦੇ ਨੇ। ਉੱਥੇ ਕਾਮਾਖਿਆ ਮੰਦਿਰ ਦੇ ਦਰਸ਼ਨ ਕੀਤੇ ਜਾਂਦੇ ਨੇ। ਹੁਣ ਉਸ ਦੀ ਮੰਨਤ ਪੂਰੀ ਹੋ ਚੁੱਕੀ ਸੀ, ਪਰ ਸੋਨਮ ਹੁਸ਼ਿਆਰ ਸੀ।
ਉਸਨੇ ਕਿਹਾ, ਹੁਣ ਮੇਘਾਲਿਆ ਚੱਲਦੇ ਹਾਂ, ਤੇ ਉਹ 21 ਮਈ ਨੂੰ ਮੇਘਾਲਿਆ ਪਹੁੰਚਦੇ ਨੇ। ਪਰ ਹੁਣ ਉਸ ਨੂੰ ਪਤਾ ਸੀ ਕਿ ਮੰਨਤ ਪੂਰੀ ਹੋ ਗਈ ਤਾਂ ਉਹ ਮੇਘਾਲਿਆ ਵੀ ਆ ਗਏ ਤੇ ਹੁਣ ਉਹ ਰਾਜਾ ਨੂੰ ਆਪਦੇ ਕਰੀਬ ਆਉਣ ਤੋਂ ਰੋਕ ਨਹੀਂ ਸਕਦੀ। ਤੇ ਇਸੇ ਕਰਕੇ ਉਸਨੇ ਸੋਚ ਲਿਆ ਕਿ ਪਲਾਨ ਤਿਆਰ ਆ, ਹੁਣ ਰਾਜਾ ਨੂੰ ਮਾਰ ਦਿੱਤਾ ਜਾਵੇ। ਤੇ ਉਸ ਦਾ ਪਲਾਨ 22 ਮਈ ਨੂੰ ਹੀ ਰਾਜਾ ਨੂੰ ਖਤਮ ਕਰ ਦੇਣ ਦਾ ਸੀ। ਉਸ ਦਾ ਪਹਿਲਾ ਪਲਾਨ ਸੀ ਕਿ ਰਾਜਾ ਨੂੰ ਸਿੱਧਾ ਨਹੀਂ ਮਾਰਿਆ ਜਾਊਗਾ, ਬਲਕਿ ਉਸ ਨੂੰ ਸੈਲਫੀ ਮੌਤ ਦਿੱਤੀ ਜਾਊਗੀ। ਮਤਲਬ ਉਹ ਕਿਸੇ ਉੱਚੀ ਜਗ੍ਹਾ ਦੇ ਉੱਤੇ ਜਾਣਗੇ ਤੇ ਸੈਲਫੀ ਦੇ ਬਹਾਨੇ ਸੋਨਮ ਰਾਜ ਨੂੰ ਧੱਕਾ ਦੇ ਦੂ। ਪਰ ਲਗਾਤਾਰ ਪੈ ਰਹੇ ਮੀਂਹ ਤੇ ਤੇਜ਼ ਹਵਾਵਾਂ ਦੀ ਵਜ੍ਹਾ ਦੇ ਕਾਰਨ ਉਹਨਾਂ ਦਾ ਇਹ ਪਲਾਨ ਖਰਾਬ ਕਰ ਦਿੱਤਾ, ਕਿਉਂਕਿ ਨਾ ਤਾਂ ਮੀਂਹ ਦੇ ਵਿੱਚ ਮੋਬਾਈਲ ਬਾਹਰ ਨਿਕਲ ਰਿਹਾ ਸੀ ਤੇ ਨਾ ਹੀ ਉਹ ਕਿਨਾਰੇ ਦੇ ਉੱਤੇ ਜਾ ਪਾ ਰਹੇ ਸੀ, ਕਿਉਂਕਿ ਬਹੁਤ ਜ਼ਿਆਦਾ ਫਿਸਲਣ ਮੌਜੂਦ ਸੀ। ਤੇ ਇਸ ਤੋਂ ਇਲਾਵਾ ਦੂਸਰੀ ਗੱਲ ਇਹ ਸੀ ਕਿ ਰਾਜਾ ਦੇ ਦੁਆਰਾ ਘਰ ਦੇ ਵਿੱਚ ਵੀ ਕਹਿ ਰੱਖਿਆ ਸੀ ਕਿ ਉਹ 23 ਤਰੀਕ ਨੂੰ ਵਾਪਸ ਵੀ ਆ ਜਾਣਗੇ। ਤਾਂ ਹੁਣ ਤੱਕ 22 ਤਰੀਕ ਲੰਘ ਚੁੱਕੀ ਸੀ ਤੇ 23 ਤਰੀਕ ਸੀ, ਜਾਣੀ ਕਿ ਆਖਰੀ ਦਿਨ। ਤੇ ਫਿਰ ਮਜਬੂਰੀ ਦੇ ਵਿੱਚ ਸੋਨਮ ਦੇ ਵੱਲੋਂ ਸੁਪਾਰੀ ਕਿਲਰਸ ਨੂੰ ਕਿਹਾ ਜਾਂਦਾ ਕਿ ਹੁਣ ਤੁਸੀਂ ਸਭ ਕੁਝ ਕਰੋਗੇ, ਤੇ ਉਹ ਗਵਾਹ ਦੇ ਤੌਰ ਦੇ ਉੱਤੇ ਸਾਹਮਣੇ ਖੜੀ ਰਹਿੰਦੀ ਹੈ। ਤੇ ਸੋਨਮ ਇਸ ਤੋਂ ਪਹਿਲਾਂ ਹੀ ਆਪਦੀ ਲੋਕੇਸ਼ਨ ਲਗਾਤਾਰ ਉਹਨਾਂ ਦੇ ਨਾਲ ਸ਼ੇਅਰ ਕਰ ਰਹੀ ਸੀ, ਜਿਸ ਕਰਕੇ ਉਸ ਦੇ ਕਰੀਬ ਹੀ ਬਣੇ ਰਹੇ। ਫਿਰ ਉਹ ਆਉਂਦੇ ਨੇ, ਆਪਦਾ ਕੰਮ ਕਰਦੇ ਨੇ ਤੇ ਸੋਨਮ ਤਿੰਨਾਂ ਨਾਲ ਮਿਲ ਕੇ ਰਾਜਾ ਨੂੰ ਖਾਈ 'ਚ ਸੁੱਟਦੀ ਹੈ ਤੇ ਉਸ ਤੋਂ ਬਾਅਦ ਉਹ ਸਕੂਟੀ ਲੈ ਕੇ ਉੱਥੋਂ ਚਲੇ ਜਾਂਦੇ ਨੇ। ਇਸ ਤੋਂ ਬਾਅਦ ਇਹ ਸਭ ਜਦੋਂ ਫੜੇ ਗਏ ਤਾਂ ਜਦੋਂ ਪੁਲਿਸ ਦੇ ਦੁਆਰਾ ਰਾਜ ਤੋਂ ਲੈ ਕੇ ਸੋਨਮ ਤੇ ਉਹਨਾਂ ਤਿੰਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਹ ਤਿੰਨਾਂ ਦੇ ਦੁਆਰਾ ਆਪਦਾ ਇਲਜ਼ਾਮ ਆ ਜਿਹੜਾ ਉਹ ਕਬੂਲ ਲਿਆ ਜਾਂਦਾ। ਪਰ ਜਦੋਂ ਪੁਲਿਸ ਦੇ ਦੁਆਰਾ ਪੁੱਛਿਆ ਜਾਂਦਾ ਕਿ ਇਸ ਘਟਨਾ ਦਾ ਪੂਰਾ ਮਾਸਟਰਮਾਈਂਡ ਸੀ ਕੌਣ, ਤਾਂ ਰਾਜ ਤੇ ਸੋਨਮ ਦੇ ਦੁਆਰਾ ਇੱਕ ਦੂਸਰੇ ਦੇ ਉੱਤੇ ਹੀ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਰਾਜਾ ਦੇ ਦੁਆਰਾ ਕਿਹਾ ਜਾਂਦਾ ਕਿ ਇਸ ਦਾ ਮਾਸਟਰਮਾਈਂਡ ਸੋਨਮ ਸੀ, ਤਾਂ ਸੋਨਮ ਦੇ ਦੁਆਰਾ ਇਸ ਪੂਰੇ ਘਟਨਾ ਜਾਂ ਪਲਾਨ ਦਾ ਮਾਸਟਰਮਾਈਂਡ ਆ ਜਿਹੜਾ ਉਹ ਰਾਜ ਨੂੰ ਕਿਹਾ ਜਾਂਦਾ। ਸੋਨਮ ਤੇ ਰਾਜ ਦੇ ਦੁਆਰਾ ਇਸ ਪਲੈਨਿੰਗ ਨੂੰ ਬਣਾਉਂਦੇ ਸਮੇਂ ਸਭ ਚੀਜ਼ਾਂ ਦੇ ਉੱਤੇ ਰਿਸਰਚ ਕੀਤੀ ਗਈ ਸੀ ਤੇ ਇਸੇ ਲਈ ਉਹ ਰਾਜ ਨੂੰ ਖਾਈ 'ਚ ਧੱਕਾ ਦੇ ਕੇ ਉਸ ਨੂੰ ਇੱਕ ਐਕਸੀਡੈਂਟਲ ਡੈਥ ਦਿਖਾਉਣਾ ਚਾਹੁੰਦੇ ਸੀ। ਉਹਨਾਂ ਨੂੰ ਇਹ ਵੀ ਪਤਾ ਸੀ ਕਿ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ ਜਿਹੜੇ ਕਿ ਅਜਿਹੀਆਂ ਖਾਈਆਂ ਦੇ ਵਿੱਚ ਡਿੱਗ ਕੇ ਮਰ ਜਾਂਦੇ ਨੇ ਤੇ ਪੁਲਿਸ ਉਹਨਾਂ ਦੀ ਮੌਤ ਨੂੰ ਇੱਕ ਐਕਸੀਡੈਂਟਲ ਡੈਥ ਦਿਖਾ ਕੇ ਕੇਸ ਨੂੰ ਬੰਦ ਕਰ ਦਿੰਦੀ ਆ। ਮਤਲਬ ਦੋਨਾਂ ਨੇ ਪੂਰੀ ਸਟੱਡੀ ਕਰ ਰੱਖੀ ਸੀ ਤੇ ਸੋਨਮ ਨੂੰ ਵੀ ਇਹੀ ਸੀ ਕਿ ਇੱਕ ਵਾਰ ਐਕਸੀਡੈਂਟਲ ਡੈਥ ਕਲੀਅਰ ਹੋ ਜਾਏ, ਫਿਰ ਉਹ ਉਸ ਦੇ ਘਰ ਕੁਝ ਸਮਾਂ ਵਿਧਵਾ ਬਣ ਕੇ ਰਹੂਗੀ। ਫਿਰ ਇੱਕ ਦਿਨ ਰਾਜ ਕੁਸ਼ਵਾਹਾ ਨੂੰ ਘਰ ਵਾਲਿਆਂ ਦੇ ਸਾਹਮਣੇ ਲੈ ਕੇ ਆਊਗੀ ਤੇ ਕਹੂਗੀ ਕਿ ਇਸ ਨਾਲ ਮੇਰਾ ਵਿਆਹ ਕਰਵਾ ਦਿਓ। ਤਾਂ ਸ਼ਾਇਦ ਇਹ ਅਜਿਹੇ ਹਾਲਾਤ ਹੋਣਗੇ ਜਦੋਂ ਘਰ ਵਾਲੇ ਵੀ ਇਹ ਸੋਚਦੇ ਹੋਏ ਕਿ ਜਵਾਨ ਕੁੜੀ ਆ, ਵਿਧਵਾ ਹੋ ਗਈ, ਤਾਂ ਇਸ ਦਾ ਵਿਆਹ ਰਾਜ ਦੇ ਨਾਲ ਕਰ ਦੇਣਾ ਚਾਹੀਦਾ ਤੇ ਸ਼ਾਇਦ ਖੁਸ਼ੀ-ਖੁਸ਼ੀ ਉਹ ਮੇਰਾ ਵਿਆਹ ਰਾਜ ਦੇ ਨਾਲ ਕਰ ਦੇਣਗੇ। ਇਹ ਸੀ ਇਹਨਾਂ ਦੀ ਪੂਰੀ ਪਲੈਨਿੰਗ ਤਾਂ ਕਿ ਉਹ ਵਿਧਵਾ ਬਣ ਕੇ ਖੁਦ ਦਾ ਵਿਆਹ ਕਰਵਾ ਸਕੇ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।